ਬਾਅਦ ਵਿੱਚ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਉੱਥੋਂ ਟੈਕਸੀ ਰਾਹੀਂ ਨਹੀਂ, ਤੇਲ ਵਾਲੇ ਟੈਂਕਰਾਂ 'ਚ ਬੰਦ ਕਰਕੇ ਬੰਦੇ ਨੂੰ ਭੇਜਦੇ ਆ ਇਹ।
ਜਲੰਧਰ ਦੇ ਪਿੰਡ ਬਾਜੜਾ ਦੇ ਰਹਿਣ ਵਾਲੇ ਹਰਦੀਪ ਅਤੇ ਉਸਦੇ ਸਾਥੀਆਂ ਰਵੀ ਕੁਮਾਰ ਅਤੇ ਗੁਰਪ੍ਰੀਤ ਰਾਮ ਨੇ ਜਰਮਨੀ ਜਾਣ ਦਾ ਸੁਪਨਾ ਦੇਖਿਆ। ਤਿੰਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਜਦ ਏਜੰਟ ਨੇ ਉਹਨਾਂ ਦੇ ਜਰਮਨੀ ਜਾਣ ਦੇ ਸੁਪਨੇ ਨੂੰ ਜਲਦ ਸਾਕਾਰ ਕਰਨ ਦਾ ਭਰੋਸਾ ਦਿੱਤਾ। ਉੱਨੀ ਫਰਵਰੀ ਨੂੰ ਹਰਦੀਪ ਨੇ ਉਡਾਣ ਭਰੀ, ਪਰ ਪਾਸਪੋਰਟ ਉੱਤੇ ਵੀਜ਼ਾ ਜਰਮਨੀ ਦਾ ਨਹੀਂ ਬਲਕਿ ukraine ਦਾ ਸੀ। ਹਰਦੀਪ ਨੂੰ ਏਜੰਟ ਨੇ ukraine 'ਚ ਪੰਦਰਾਂ ਦਿਨ ਰੁਕ ਕੇ ਜਰਮਨੀ ਭੇਜੇ ਜਾਣ ਦੀ ਗੱਲ ਆਖੀ ਤਾਂ ਕੋਈ ਵੀ ਪੈਸਾ ਪਹਿਲਾਂ ਲੈਣ ਤੋਂ ਇਨਕਾਰ ਕਰਨ ਵਾਲੇ ਏਜੰਟ ਉੱਤੇ ਹਰਦੀਪ ਨੇ ਭਰੋਸਾ ਕਰ ਲਿਆ। ukraine 'ਚ ਏਜੰਟ ਦੇ ਕੁਝ ਸਾਥੀ ਹਰਦੀਪ ਨੂੰ ਲੈ ਕੇ ਗਏ। ਜਦ ਪੰਦਰਾਂ ਦਿਨ ਪੂਰੇ ਹੋ ਗਏ ਤਾਂ ਹਰਦੀਪ ਅਤੇ ਉਸ ਦੇ ਸਾਥੀਆਂ ਨੂੰ ਜਰਮਨੀ ਭੇਜਣ ਲਈ ਏਜੰਟ ਨੇ ਪੈਸਿਆਂ ਦੀ ਮੰਗ ਕੀਤੀ। ਹਰਦੀਪ ਦੇ ਪਰਿਵਾਰ ਨੇ ਸਾਢੇ ਪੰਜ ਲੱਖ ਰੁਪਏ ਏਜੰਟ ਨੂੰ ਦੇ ਦਿੱਤੇ ਅਤੇ ਹਰਦੀਪ ਜੋ ਪੰਦਰਾਂ ਸੌ ਯੂਰੋ ਘਰੋਂ ਲੈ ਕੇ ਗਿਆ ਸੀ, ਉਹ ਉੱਥੋਂ ਦੇ ਏਜੰਟਾਂ ਨੇ ਖੋਹ ਲਏ। ਜਦ ਪੈਸਿਆਂ ਦੀ ਮੰਗ ਵੱਧਦੀ ਗਈ ਅਤੇ ਵਤੀਰਾ ਮਾੜਾ ਹੁੰਦਾ ਗਿਆ ਤਾਂ ਹਰਦੀਪ ਤੇ ਉਸਦੇ ਸਾਥੀਆਂ ਨੂੰ ਸਮਝ ਆਈ ਕਿ ਉਹ ਹੁਣ ਫਸ ਚੁੱਕੇ ਨੇ। ਜਿਵੇਂ ਕਿਵੇਂ ਹਰਦੀਪ ਨੇ ਫੇਸਬੁੱਕ ਤੋਂ ਪੰਜਾਬ ਪੁਲਿਸ ਦਾ ਨੰਬਰ ਲੱਭਿਆ ਅਤੇ ਫਿਰ ਤਰਨਤਾਰਨ ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨਾਲ ਉਹਨਾਂ ਦੀ ਗੱਲ ਹੋਈ। ਉਸ ਤੋਂ ਬਾਅਦ ਥਾਣਾ ਸਦਰ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਕਾਰਵਾਈ ਨੂੰ ਅੱਗੇ ਵਧਾਉਂਦਿਆਂ ਇਹਨਾਂ ਨੌਜਵਾਨਾਂ ਨੂੰ ਵਾਪਸ ਭਾਰਤ ਲਿਆਂਦਾ।
ਸਾਡੇ ਪਿੰਡ ਦੇ ਲੜਕੇ ਨੇ ਹਰਮੇਸ਼ ਕੁਮਾਰ ਸਨ of Surinderpal ਨੇ ਮੈਨੂੰ ਏਜੰਟ ਨਾਲ ਮਿਲਾਇਆ, ਜਿਸ ਦਾ ਨਾਮ ਸੀਗਾ ਸੰਦੀਪ ਸਿੰਘ ਸਨ of Didar Singh, ਪਿੰਡ ਸੰਘਾ, ਤਰਨ ਤਾਰਨ ਦਾ ਰਹਿਣ ਵਾਲਾ ਸੀ। ਉਹਨਾਂ ਮੇਰੀ ਸਾਰੀ ਗੱਲਬਾਤ ਹੋਈ ਅਤੇ ਉਹਨੇ ਮੇਰੇ ਨਾਲ you German ਜਾਣ ਦੀ ਗੱਲ ਕੀਤੀ ਸਾਢੇ ਸੱਤ ਲੱਖ ਰੁਪਏ 'ਚ। ਉਸ ਤੋਂ ਬਾਅਦ ਉਹਨੇ ਸਾਨੂੰ ਉੱਨੀ ਫਰਵਰੀ ਨੂੰ ਇੱਥੋਂ ਦਿੱਲੀ ਤੋਂ ਜਰਮਨ ਵਾਸਤੇ ਚੜ੍ਹਾਇਆ ਅਤੇ ਜਿੱਥੇ ਸਾਨੂੰ ਉਹਨਾਂ ਨੇ ukraine ukraine ਉਤਾਰ ਦਿੱਤਾ। ਉਸ ਤੋਂ ਬਾਅਦ ਉੱਥੇ ਸਾਨੂੰ ਇੱਕ ਹੋਟਲ ਵਿੱਚ ਲੈ ਕੇ ਗਏ ਅਤੇ ਜਿੱਥੇ ਸਾਡੇ ਕੋਲੋਂ ਪੰਦਰਾਂ ਪੰਦਰਾਂ ਸੌ ਡਾਲਰ ਤਿੰਨਾਂ ਕੋਲੋਂ ਸ਼ੋਅ ਮਨੀ ਦੇ ਤੌਰ 'ਤੇ ਜਿਹੜੇ ਲੈ ਕੇ ਗਏ ਸੀ, ਉਹ ਲੈ ਲਏ ਸਾਡੇ ਕੋਲੋਂ। ਉਸ ਤੋਂ ਬਾਅਦ ਪੰਦਰਾਂ ਦਿਨ ਦਾ ਸਾਡਾ ਵੀਜ਼ਾ ਸੀਗਾ, ਉਹਨੇ ਚੱਕਰ ਸਾਨੂੰ ਕਹਿ ਤਾ ਘੁੰਮ ਲਓ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਇੱਕ ਕਮਰੇ 'ਚ ਬੰਦ ਕਰ ਦਿੱਤਾ ਜੀ ਅਤੇ ਪੈਸਿਆਂ ਦੀ ਡਿਮਾਂਡ ਕਰਨ ਲੱਗੇ ਅਤੇ ਸਾਨੂੰ ਇੰਨੇ ਦਿਨਾਂ 'ਚ ਪਹੁੰਚਾ ਦਾਂਗੇ, ਤੁਸੀਂ ਪੈਸੇ ਦੇ ਦਿਓ। ਸਾਡੇ ਘਰਦਿਆਂ ਨੇ ਸਾਡੇ ਕਹਿਣ 'ਤੇ ਸਾਢੇ ਪੰਜ ਪੰਜ ਲੱਖ ਰੁਪਇਆ ਦੇ ਦਿੱਤਾ ਜੀ ਸੰਦੀਪ ਸਿੰਘ। ਪੈਸੇ ਦੇਣ ਤੋਂ ਬਾਅਦ ਸਾਨੂੰ ਇਹ ਹੋਰ ਪੈਸੇ ਦੀ ਡਿਮਾਂਡ ਕਰਨ ਲੱਗ ਪਏ ਅਤੇ ਖਾਣੇ ਪੀਣੇ ਤੋਂ ਤੰਗ ਕਰਨ ਲੱਗ ਪਏ ਇਹ ਅਤੇ ਸਾਢੇ ਤਿੰਨ ਤਿੰਨ ਲੱਖ ਰੁਪਏ ਹੋਰ ਮੰਗਣ ਲੱਗ ਪਏ। ਅਸੀਂ ਪੈਸੇ ਤੋਂ ਇਨਕਾਰ ਕੀਤਾ ਅਤੇ ਇਹਨਾਂ ਨੇ ਸਾਨੂੰ ਕਮਰੇ ਵਿੱਚੋਂ ਕੱਢ ਦਿੱਤਾ ਜੀ। ਅਤੇ ਸਾਨੂੰ ਕੱਢਣ ਤੋਂ ਬਾਅਦ ਅਸੀਂ ਉੱਥੇ ਹੋਸਟਲ ਆਪਣਾ ਲੱਭਿਆ, ਹੋਸਟਲ ਲੱਭਿਆ, ਉੱਥੇ ਰਹਿਣ ਲੱਗ ਪਏ ਆਪਣੇ ਖਰਚੇ 'ਤੇ। ਅਤੇ ਇਸ ਨੂੰ ਅਸੀਂ ਸੰਦੀਪ ਨੂੰ ਕਿਹਾ ਕਿ ਸਾਡੇ ਪਾਸਪੋਰਟ ਦੇ ਦੇ, ਸਾਡੀਆਂ ਟਿਕਟਾਂ ਦੇ ਦੇ, ਸਾਨੂੰ ਵਾਪਸ ਭੇਜ ਦੇ। ਇਹਨੇ ਮਨ੍ਹਾ ਕੀਤਾ ਸਾਨੂੰ। ਅਸੀਂ ਇੱਥੇ ਬਹੁਤ ਮੁਸ਼ਕਿਲਾਂ 'ਚ ਰਹੇ। ਉੱਥੇ ਪਰੇਸ਼ਾਨ ਹੋ ਕੇ ਅਸੀਂ ਫਿਰ ਫੇਸਬੁੱਕ ਤੋਂ ਪੰਜਾਬ ਪੁਲਿਸ India ਨੰਬ ਕੰਟੈਕਟ ਕੀਤਾ। ਉੱਥੋਂ ਫਿਰ ਤਰਨ ਤਾਰਨ ਦੇ ਐਸ ਐਸ ਪੀ ਦਰਸ਼ਨ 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 ਸਿੰਘ ਮਾਨ ਜੀ ਨਾਲ ਸਾਡਾ ਕੰਟੈਕਟ ਹੋਇਆ।
ਉਹਨਾਂ ਨੇ ਸਾਡੀ ਹੈਲਪ ਕੀਤੀ ਅਤੇ ਉਹਨਾਂ ਨੇ ਉਸ ਏਜੰਟ ਨੂੰ ਅੱਠ ਦਸੰਬਰ ਨੂੰ ਚੱਕ ਲਿਆ ਅਤੇ ਸਾਡੀ ਹੈਲਪ ਕੀਤੀ ਅਤੇ ਸਾਡੇ ਪਾਸਪੋਰਟ, ਸਾਡੀਆਂ ਟਿਕਟਾਂ ਦਵਾਈਆਂ ਅਤੇ ਸਾਨੂੰ ਵਾਪਸ ਬੁਲਾਇਆ।
ਹਰਦੀਪ ਤੇ ਉਸਦੇ ਸਾਥੀਆਂ ਲਈ ਜ਼ਿੰਦਗੀ ਦੇ ਇਹ ਦਸ ਮਹੀਨੇ ਕਿਵੇਂ ਨਿਕਲੇ, ਇਹ ਤਾਂ ਉਹੀ ਜਾਣਦੇ ਨੇ, ਪਰ ਇਹਨਾਂ ਕੌੜੀਆਂ ਯਾਦਾਂ ਨੂੰ ਸ਼ਾਇਦ ਹੀ ਉਹ ਕਦੇ ਆਪਣੇ ਮਨਾਂ ਚੋਂ ਕੱਢ ਸਕਣਗੇ। ਇੱਕ ਪਾਸੇ ਹਰਦੀਪ ਨੂੰ ਆਪਣਾ ਸੁਪਨਾ ਟੁੱਟਣ ਅਤੇ ਉਸ ਨਾਲ ਹੋਈ ਧੋਖਾਧੜੀ ਦਾ ਦੁੱਖ ਹੈ, ਤਾਂ ਇਸ ਗੱਲ ਦੀ ਤਸੱਲੀ ਵੀ ਹੈ ਕਿ ਪੰਜਾਬ ਪੁਲਿਸ ਨੇ ਉਸ ਦਾ ਪੂਰਾ ਸਾਥ ਦਿੱਤਾ ਅਤੇ ਅੱਜ ਉਸ ਨੂੰ ਧੋਖਾ ਦੇਣ ਵਾਲਾ ਏਜੰਟ ਸਲਾਖਾਂ ਪਿੱਛੇ ਹੈ।
ਨਹੀਂ, ਗ੍ਰਿਫਤਾਰ ਕੀਤਾ ਗਿਆ ਜੀ ਅਤੇ ਪੈਸੇ ਮੰਨੇ ਗਿਆ। ਉਹ ਕਹਿੰਦਾ ਸਾਢੇ ਪੰਜ ਪੰਜ ਲੱਖ ਰੁਪਇਆ ਦੇ ਦੇਵਾਂਗਾ ਤੁਹਾਨੂੰ ਵਾਪਸ।
ਚਾਹੇ ਅੱਜ ਹਰਦੀਪ ਆਪਣੇ ਪਰਿਵਾਰ ਕੋਲ ਵਾਪਸ ਆ ਚੁੱਕਾ ਹੈ, ਪਰ ਹਰ ਕੋਈ ਇੰਨਾ ਕਿਸਮਤ ਵਾਲਾ ਨਹੀਂ ਹੁੰਦਾ। ਪਤਾ ਨਹੀਂ ਅਜੇ ਕਿੰਨੇ ਕੁ ਹੋਰ ਹਰਦੀਪ ਵਿਦੇਸ਼ਾਂ 'ਚ ਲਾਲਚੀ ਏਜੰਟਾਂ ਦੇ ਧੋਖੇ ਦਾ ਸੰਤਾਪ ਝੱਲ ਰਹੇ ਨੇ। ਪਤਾ ਨਹੀਂ ਅਜਿਹੇ ਕਿੰਨੇ ਕੁ ਹੋਰ ਹਰਦੀਪ ਅਜੇ ਇਹਨਾਂ ਏਜੰਟਾਂ ਦੇ ਨਿਸ਼ਾਨਿਆਂ ਉੱਤੇ ਹੋਣਗੇ। ਲੋੜ ਹੈ ਇਹ ਸਮਝਣ ਦੀ ਕਿ ਜੇਕਰ ਕੋਈ ਵੀ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਉਸ ਲਈ ਸਹੀ ਰਸਤਾ ਹੀ ਚੁਣਿਆ ਜਾਵੇ। ਗਲਤ ਰਸਤਾ ਸਾਨੂੰ ਸਹੀ ਦਿਸ਼ਾ ਵੱਲ ਕਦੇ ਵੀ ਨਹੀਂ ਲੈ ਕੇ ਜਾ ਸਕਦਾ। ਜਲੰਧਰ ਤੋਂ ਪ੍ਰਵੀਨ ਬੋਬੀ, ਟੀਵੀ ਪੰਜਾਬ।